ਕਲਪਸਿਕ ਹੋ ਗਿਆ ਪੁੱਤਰੀ ਕਿਨਸੇ ਆਉਂਦਾ ਆ ਮੇਰੀ ਮਨੀ ਦੀ ਗੱਲ ਬਹੁਤ ਮਨੀ ਜਿੰਦੀ ਓਏ ਪਿਆਰ ਦਾ ਗੱਲ ਨਾਲ ਕੋਤੇ ਆ ਜਾ ਫਿਰ ਚਲੋ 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 ਉੱਤੇ ਬੈ ਗਿਆ ਕੋਪ ਭੜਾਈ ਜਾ ਰਹੀ ਹੈ जो श्री गुरु रामदास महाराज दवित्रती ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਪੰਜ ਸਿੰਘ ਸਹਿਬਾਨਾਂ ਵੱਲੋਂ ਜੋ ਸੇਵਾ ਲਾਈ ਗਈ ਸੀ ਗੁਰੂ ਸਾਹਿਬ ਨੇ ਆਪ ਤਰਸ ਬਖਸ਼ਿਸ਼ ਕਿਰਪਾ ਕੀਤੀ ਆ ਕਿ ਸਾਡੇ ਸਾਰਿਆਂ ਕੋਲੋਂ ਇਹ ਬਲ ਬਖਸ਼ ਕੇ ਸੇਵਾ ਕਰਨ ਦਾ ਬਲ ਬਖਸ਼ਿਆ ਅਰਦਾਸ ਨੇ ਬਾਰ ਬਾਰ ਇਹ ਗੱਲ ਕੀਤੀ ਔਰ ਕੱਲ ਵੀ ਮੈਂ ਇਹ ਗੱਲ ਦਰਾਈ ਸੀ ਜਦੋਂ ਅਦਾਸ ਸਾਹਿਬ ਦੀ ਅਰਦਾਸ ਲਈ ਸ਼ਾਮਲ ਹੋਇਆ ਸੀ ਕੀ ਭਾਈ ਅਸੀਂ ਸਾਰੇ ਬੜੇ ਭੁੱਲਣਹਾਰ ਜੀਵਾਂ ਔਰ ਗੁਰੂ ਸਾਹਿਬ ਦਾ ਦਰ ਬਹੁਤ ਵੱਡਾ ਬਹੁਤ ਉੱਚਾ ਔਰ ਗੁਰੂ ਸਾਹਿਬ ਬਖਸ਼ਿੰਦ ਨੇ ਗੁਰੂ ਕਿਰਪਾ ਕਰਨ ਸਮਤ ਸਮਰੱਥਾ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ ਕਿ ਸਾਰੇ ਰਲ ਮਿਲ ਕੇ ਇਸ ਪੰਜਾਬ ਦੀ ਧਰਤੀ ਦੀ ਸੇਵਾ ਬੇਖੂਬੀ ਕਰ ਸਕੀਏ ਅਸੀਂ ਗੁਰੂ ਸਾਹਿਬ ਦੇ ਕੋਟਨ ਕੋਟ ਸ਼ੁਕਰਗੁਜ਼ਾਰ ਆ ਕਿ ਗੁਰੂ ਸਾਹਿਬ ਨੇ ਇਹ ਬਲ ਬਖਸ਼ਿਆ ਤਰਸ ਕੀਤਾ ਔਰ ਸੇਵਾ ਕਰਨ ਦਾ ਸਾਨੂੰ ਉਸਤ ਬਖਸ਼ਿਆ ਸੇਵਾ ਕਰਦੇ ਆ ਨਿਤਨੇਮ ਕਰਦੇ ਆ ਅਨੇਕਾ ਢਿੱਲਾ ਪੋਲਾ ਹੋ ਜਾਂਦੀਆਂ ਗੁਰੂ ਸਾਹਿਬ ਬਖਸ਼ਣ ਹਾਂ ਬਿਕਰਮ ਜੀ ਇੱਕ ਸ਼੍ਰੋਮਣੀ ਕਾਲੀ ਦਲ ਨੇ ਵੱਡੀ ਕਾਰਵਾਈ ਕੀਤੀ ਹੈ ਵਰਸਾ ਸਿੰਘ ਬਲਟੋਆ ਹੋਰੋਂ 10 ਸਾਲ ਦੀ ਪਾਰਟੀ ਤੋਂ ਕੱਢ ਦਿੱਤਾ ਗਿਆ ਕਿਉਂਕਿ ਆਦੇਸ਼ ਹੋਇਆ ਸੀਗਾ ਜਨਦਰ ਸਾਹਿਬ ਦਾ ਇਨ ਬਿਨ ਲਾਗੂ ਕੀਤਾ ਜਾ ਰਿਹਾ ਜਿਵੇਂ ਜਨਦਰ ਸਾਹਿਬ ਹੁਕਮ ਜਾਰੀ ਕਰ ਰਹੇ ਨੇ ਕਿਵੇਂ ਦੇਖ ਰਹੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਲੀਡਰਸ਼ਿਪ ਅੱਗੇ ਆਏਗੀ ਨਵੇਂ ਲੜਕਿਆਂ ਨੂੰ ਨੌਜਵਾਨਾਂ ਨੂੰ ਕੰਮ ਕਰਨ ਦਾ ਮੌਕਾ ਮਿਲ ਜਾਏਗਾ ਅੱਜਨਾ ਜੀ ਅੱਜ ਇਹ ਅੱਜ ਜਿਹੜੇ ਇਥੇ ਨਤਮਸਤਕ ਹੋਣ ਆਏ ਆ ਔਰ ਅ ਅੱਜ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਦਾਸ ਕੱਲ ਓਕੇ ਗਿਆ ਸੀਗਾ ਅੱਜ ਬਾਕੀ ਦੀ ਲੀਡਰਸ਼ਿਪ ਸੁਖਵੀਰ ਜੀ ਤੇ ਗਰੇਵਾਲ ਸਾਹਿਬ ਲੰਘਾ ਸਾਹਿਬ ਜਿੰਨੇ ਵੀ ਹੁੰਦਰ ਸਾਹਿਬ ਸਾਰੇ ਅਜ ਨਤਬਸਤਕ ਹੋਏ ਆ ਮਨ ਅਦਾ ਆਉਣ ਵਾਲੇ ਦਿਨਾਂ ਚ ਢੀਂਸਾ ਸਾਹਿਬ ਹੋਣਗੇ ਸੇਵਾ ਦੇ ਦੌਰਾਨ ਇਸੇ ਥਾਂ ਤੇ ਇੱਕ ਬੜੀ ਮਨਪੱਗੀ ਕਰਨੀ ਬਾਬਰੀ ਸੀ ਹੁਣ ਤੱਕ ਦੀ ਪੁਲਿਸ ਦੀ ਜਾਂਚ ਤੋਂ ਅਗਰ ਹੀ ਗਲ ਸੰਤੁਸ਼ਟ ਹੈ ਰੰਧਾਵਾ ਦਾ ਉਹ ਤੇ ਫਿਰ ਜਾਂਚ ਕਰ ਰਹੇ ਆ ਸੋਰੀ ਬਾਅਦ ਫਿਰ ਡਿਊਟੀ ਕਰ ਰਹੇ ਜਿਹਨਾਂ ਦੇ ਕੋਲ ਸਵਾਲ ਉਠਾਏ ਸੀ ਜੇ ਰੰਧਾਵਾ ਨੇ ਇਸ ਤਰ੍ਹਾਂ ਮੇਰਾ ਵੀ ਤੁਹਾਨੂੰ ਵੀ ਸਵਾਲ ਕਰਨੇ ਚਾਹੀਦੇ ਦੇਖੋ ਕੱਲ ਸੀਐਮ ਭਗਵੰਤ ਮਾਨ ਦਾ ਇੱਕ ਬਿਆਨ ਆਇਆ ਜੋ ਜੋ ਮੈਨੂੰ ਜੇ ਸਹੀ ਤਰੀਕੇ ਨਾਲ ਪਤਾ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਹਾਂ ਜੀ ਸਕਿਉਰਿਟੀ ਲੈਬਸ ਸੀ ਜਾਂ ਗੋਲੀ ਜੇ ਸਕਿਉਰਿਟੀ ਹਾਂ ਕਹਿੰਦੇ ਸਕਿਉਰਿਟੀ ਲੈਬਸ ਨਹੀਂ ਸੀ ਇਹ ਇਹ ਸੁਖਬੀਰ ਸਿੰਘ ਬਾਦਲ ਤੇ ਹੋਇਆ ਹਮਲਾ ਕਾਨੂੰਨ ਵਿਵਸਥਾ ਦਾ ਮਾਮਲਾ ਨਹੀਂ ਇਹ ਭਾਵਨਾ ਚ ਆ ਕੇ ਇਹਨਾਂ ਨੇ ਇਹ ਕੰਮ ਕੀਤਾ ਉਸ ਦੀ ਜਾਂਚ ਚੱਲ ਰਹੀ ਮੈਂ ਪੁੱਛਣਾ ਚਾਹੁੰਨਾ ਕੋਈ ਸਲਾਹ ਤਾਂ ਕਰ ਲੋ ਆਪਸ ਚ ਉਹ ਕਹਿੰਦਾ ਅ ਤੁਹਾਡਾ ਕਮਿਸ਼ਨਰ ਭੁੱਲਰ ਸਾਹਿਬ ਕੀ ਇਹ ਤਾਂ ਇਹਨਾਂ ਨੇ ਆਪ ਹੀ ਸੁਖਵੀਰ ਜੀ ਨੇ ਆਪਣੇ ਤੇ ਐਕਟ ਅਟੈਕ ਕਰਾਇਆ ਜਿਹੜਾ ਹੁਣ ਹੋਮ ਮਿਨਿਸਟਰ ਹੈ ਉਹ ਕਹਿ ਰਿਹਾ ਹੈ ਕਿਹੜੀ ਭਾਵਨਾ ਭਾਈ ਜਿਹੜੀ ਭਾਵਨਾ ਤੇਰੇ ਚ ਵੇਖਣ ਨੂੰ ਮਿਲਦੀ ਹੈ ਮੁੱਖ ਮੰਤਰੀ ਸਾਹਿਬ ਕਿ ਤੂੰ ਸ਼ਰਾਬ ਪੀ ਕੇ ਗੁਰੂ ਘਰ ਚਲੇ ਜੰਨ ਕਿਹੜੀ ਭਾਵਨਾ ਦੀ ਗੱਲ ਕਰਦਾਂ ਇੰਦਰਾ ਗਾਂਧੀ ਦੀ ਭਾਵਨਾ ਉਹਦੇ ਮਨ ਚ ਆਈ ਦੇਖੋ ਗੁਰੂ ਘਰ ਦੀ ਸੇਵਾ ਲੱਗੀ ਆ ਭਾਈ ਇਹ ਚੋੜੇ ਅਰਗੇ ਗੁਰੂ ਸਾਹਿਬ ਦੇ ਉਤੋਂ ਦੀ ਨਹੀਂ ਆ ਗੁਰੂ ਘਰ 'ਚ ਕੋਈ ਆਵੇ ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਕਦਮ ਬੋਚ-ਬੋਚ ਕੇ ਆਉਂਦਾ ਡਰ ਕੇ ਆਉਂਦਾ ਕਿ ਸਾਡੇ ਤੋਂ ਕੋਈ ਗਲਤੀ ਨਾ ਹੋ ਜੇ ਔਰ ਜਿਹੜਾ ਬੰਦਾ ਧੜਵੀ ਦੇ ਰੂਪ 'ਚ ਆਵੇ ਗੁਰੂ ਸਾਹਿਬ ਦੀ ਗੁਰੂ ਅਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਤਖਤ ਤੇ ਉਤੋਂ ਦੀ ਤਾਂ ਹੈ ਨਹੀਂ ਪੰਜ ਪਿਆਰਿਆਂ ਨੇ ਜੇ ਸਜਾ ਪੰਜ ਸਿੰਘ ਸਾਹਿਬਾਨਾ ਵੱਲੋਂ ਕੋਈ ਹੁਕਮ ਹੋਇਆ ਉਸ ਨੂੰ ਸੇਵਾ ਨੂੰ ਕੋਈ ਨਿਭਾ ਰਿਹਾ ਉਹ ਸੇਵਾ ਤੇ ਕੋਈ ਵਿਗਨ ਪਾਵੇ ਤੇ ਚੀਫ ਮਿਨਿਸਟਰ ਸਾਹਿਬ ਇਹਨੂੰ ਠੀਕ ਕਵੇ ਮੈਂ ਚਾਹੂੰਗਾ ਉਹ ਮਿਨਿਸਟਰ ਸਾਹਿਬ ਤੇ ਆਹ ਇਹਨਾਂ ਦਾ ਸੀਪੀ ਸਾਹਿਬ ਇਹ ਆਪਸ ਵਿੱਚ ਮਾਨੀ ਬਣਾ ਲੈਣ ਕੀ ਆ ਕਦੇ ਤੁਸੀਂ ਸਿੰਪਥੀ ਫੈਕਟਰ ਕਹਿੰਨੇ ਔਰ ਕਿਹੜੀ ਭਾਵਨਾ ਕੀ ਕੀ ਚੀਫ ਮਿਨਿਸਟਰ ਸਾਹਿਬ ਦੀ ਭਾਵਨਾ ਵੀ ਆਈਐਸਆਈ ਤੇ ਪਾਕਿਸਤਾਨ ਨਾਲ ਜੁੜੀ ਹੈ ਕਿਉਂਕਿ ਚੌੜੇ ਦੀ ਉੱਥੇ ਜੁੜੀ ਹੈ ਤੇ ਸੀਐਮ ਨੂੰ ਫਿਰ بڑے ਜਵਾਬ ਦੇਣੇ ਪੈਣੇ ਆ ਦਿੱਲੀ ਦਰਬਾਰ ਆਪਦੀ ਜਾ ਕੇ ਕਿ ਆਈਐਸਆਈ ਤੇ ਪਾਕਿਸਤਾਨ ਦੀ ਭਾਵਨਾ ਨਾਲ ਭਗਵੰਤ ਵੀ ਸਹਿਮਤ ਹੈ ਤੇ ਚੌੜਾ ਵੀ ਸਹਿਮਤ ਹੈ ਔਰ ਗੁਰੂ ਘਰ ਤੇ ਆਏ ਸ਼ਰਦਾਲੂਆਂ ਤੇ ਜੇ ਇਸ ਕਿਸਮ ਦਾ ਸਿਕਿਉਰਿਟੀ ਫੇਲਿਅਰ ਹੋ ਗਿਆ ਲੈਪਸ ਹੋ ਗਿਆ ਗੋਲੀਆਂ ਚੱਲਣ ਲੱਗੀਆਂ ਔਰ ਚੀਫ ਮਿਨਿਸਟਰ ਕਹੇ ਦਿਸ ਇਜ਼ ਨੋ ਸਕਿਉਰਿਟੀ ਇਸ਼ੂ ਤੇ ਫਿਰ ਤੁਸੀਂ ਸਕਿਉਰਿਟੀ ਇਸ ਜਗ੍ਹਾ ਨੂੰ ਰੱਖ ਰਹੇ ਹੋ ਮਜੀਠਾ ਜੀ ਇੱਕ ਦੱਸੋ ਕਿੰਨੇ ਦਿਨ ਕੋਰਟ ਦੇ ਵਿੱਚ ਕਾਰੀ ਦੇਵਾ ਸੰਪੂਰਨ ਹੋਈ ਹੈ ਜੀ ਉਹ ਦੱਸੋ ਪੁਲਿਸ ਨੇ ਕੋਰਟ ਦੇ ਵਿੱਚ ਕਹਿ ਕੇ ਐਸਪੀਐਸੀ ਸਹਿਯੋਗ ਨਹੀਂ ਕਰ ਰਹੀ ਗ੍ਰਹਿ ਮੰਤਰਾਲੇ ਨੂੰ ਤੁਸੀਂ ਕੋਈ ਦੇਖੋ ਇੱਕ ਮੈਂ ਤੁਹਾਨੂੰ ਇੱਕ ਹੋਰ ਮੈਨੂੰ ਜੋ ਪਤਾ ਲੱਗਿਆ ਜੀ ਮੈਂ ਹੰਨੇ ਧਾਮੀ ਸਾਹਿਬ ਨੂੰ ਪੁੱਛਣਾ ਮੈਨੂੰ ਨਹੀਂ ਜੋ ਖਬਰ ਮੇਰੇ ਕੋਲ ਹੈ ਧਾਮੀ ਸਾਹਿਬ ਨੂੰ ਇਹ ਨਾਰਾਇਣ ਨਹੀਂ ਮਿਲਿਆ ਇੱਕ ਕਹਾਣੀ ਬਣਾਤੀ ਗਈ ਆ ਦੂਜੀ ਗੱਲ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ ਧਾਮੀ ਸਾਹਿਬ ਦੀ ਜ਼ਿੰਮੇਵਾਰੀ ਕੀ ਉਹਨਾਂ ਨੂੰ ਪੁਲਿਸ ਚ ਭਰਤੀ ਕਰ ਲਿਆ ਸੀ ਤੁਸੀਂ ਸਾਰੇ ਜਾਣੀ ਤੁਹਾਨੂੰ ਵੀ ਨਰੈਣ ਇੱਥੇ ਤੁਹਾਡੇ ਸਾਹਮਣੇ ਤੋਇਆ ਫਿਰਦਾ ਫਿਰ ਤੁਹਾਨੂੰ ਵੀ ਮਿਲਿਆ ਮਤਲਬ ਪੁਲਿਸ ਦਾ ਕੰਮ ਵਰਦੀ ਧਾਰਕ ਦਾ ਕੰਮ ਜੀ ਦੇ ਕੋਲ ਇੰਟੈਲੀਜੈਂਸ ਇਨਪੁਟ ਉਹਦੀ ਜ਼ਿੰਮੇਵਾਰੀ ਪ੍ਰੈਸ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ ਜਿਹੜੇ ਸ਼ਰਦਾ ਭਾਵਨਾ ਨਾਲ ਮੱਥਾ ਟੇਕਣ ਆਏ ਆ ਉਹਨਾਂ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ ਹਾਣੀ ਬਣਾ ਕੇ ਇੱਥੇ ਪੇਸ਼ ਆ ਨਾਮਾ ਦਰਜ ਕਰਨੇ ਇੱਕ 11 ਵਜੇ ਸੀਪੀ ਭੁੱਲਰ ਉਹਨੂੰ ਟੈਰਰਿਸਟ ਕਹਿ ਰਿਹਾ 4 ਵਜੇ ਉਹਨੂੰ ਸ਼ਰਧਾਲੂ ਬਣਾ ਰਿਹਾ ਫਿਰ ਕਹਿ ਰਿਹਾ ਕਿ ਗੋਲੀ ਤਾਂ ਲੱਗੀ ਨਹੀਂ ਆ ਸਾਹਮਣੇ ਕਹਿੰਦਾ ਜਿਸ ਉਹ ਨਿਸ਼ਾਨ ਹੈ ਹਲੇ ਤੱਕ ਹਲੇ ਤੱਕ ਨਿਸ਼ਾਨ ਹੈ ਆਈਐਸਬੀ ਸਾਹਿਬ ਨੇ ਯਾ ਭੁੱਲਰ ਸਾਹਿਬ ਨੇ ਇਹਨੂੰ ਹਵਾਈ ਫੈਰ ਮੁਥਮ ਕੁੱਤੀ ਚ ਦੱਸ ਕੰਪਲੇਨੈਂਟ ਦੇ ਤੌਰ ਆਈ ਉਹ ਸੇਮ ਹੈ ਜਿਹੜਾ ਸ਼ਿਕਾਇਤ ਕਰਦਾ ਹੋਈ ਜਿੰਨੇ ਵੀ ਅਫਸਰ ਨੇ ਨਾ ਜਿਨ੍ਹਾਂ ਨੇ ਇਹ ਹਾਲਾਤ ਵੇਖ ਰਿਓ ਆਪ ਪਰੇਸ਼ਾਨ ਚੀਫ ਮਨਿਸਟਰ ਕਹਿ ਰਿਹਾ ਕਿ ਇਹਦੀ ਭਾਵਨਾ আহত ਹੋਈ ਠੀਕ ਹੈ ਜੀ ਮਤਲਬ ਆਈਐਸ ਦੀ ਭਾਵਨਾ ਨਾਲ ਨਾਲ ਤਾਂ ਇਹ ਜੁੜ ਗਿਆ ਪਾਕਿਸਤਾਨ ਦੀ ਭਾਵਨਾ ਨਾਲ ਉਹ ਕਹਿ ਰਿਹਾ ਤੁਸੀਂ ਅਟੈਕ ਆਪ ਤੇ ਕਰਾਇਆ ਉਹ ਮਨਿਸਟਰ ਤੇ ਸੀਪੀ ਦੀ ਤਾਂ